brought to by silver pumps top quality or consistent performance ke liye sirf silver pumps naam yaad rakhna main ajj das dyan ki es to chutthe paune pay sarkaran da kamm hai pay vi jandi a pa vi dindi a jive drug wale te kuch nahi na nikla si ajj guarantee de kena rabb to sache paadsha to darke kena na ta itna main chup ho jana na mainu inna gallan da koi asar jeda marzi tu parcha de di guru di kripa naal ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ ਸਦਕੇ ਆ ਜਿਹੜਾ ਨਮਾ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਬਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਹਨਾਂ ਤੇ ਡਿਸਪਰੋਪੋਰਸ਼ਨੇਟ ਐਸੈਟ ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਟ ਦਾ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੇ ਸੱਚੀ ਕਾਲ ਜੀ hope everybody is well ਅੱਜ ਸਾਰਿਆਂ ਨੇ ਖਬਰ ਪੜੀ ਲਈ ਹੋਣੀ ਕਿ ਨਾਓ ਦ ਫਿਫਥ ਸਿਟ ਟੂ ਹੋਲਡ ਇਨਵੈਸਟੀਗੇਸ਼ਨ ਅਗੇਂਸ ਮਜੀਦ ਥਿਆ ਐਂਡ ਡਰਗ ਕੇਸ ਆ ਖਬਰ ਲੱਗੀ ਹੈ ਜੀ ਇਸ ਤੋਂ ਬਾਅਦ ਸਿਆਸੀਕਰਨ ਕੀ ਹੋ ਸਕਦਾ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ ਮੈਨੂੰ ਪਤਾ ਥੋੜੀ ਬੁਕਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ ਉਮੈਂ ਸਮਝ ਸਕਦਾ ਕਿਉਂਕਿ ਤੁਸੀਂ ਇੱਕ ਇਹੋ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ ਚ ਕਿ ਛੇਤੀ ਕਿਤੇ ਤਾਂ ਕੋਈ ਤੁਹਾਡੇ ਖਿਲਾਫ ਬੋਲਦਾ ਨਹੀਂ ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ ਤੁਹਾਨੂੰ ਪਸੰਦ ਨਹੀਂ ਆਉਂਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਯਾਦ ਹੋਊਗਾ ਤੁਹਾਨੂੰ ਜਦੋਂ ਤੁਸੀਂ ਚੀਨਾ ਸਾਫ ਦੀ ਸਿੱਟ ਬਣਾਈ ਸੀ ਆ ਪਿਛਲੀਆਂ ਬਣਾਈਆਂ ਸਨ ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ ਤੇ ਨਾਲ ਜਿਹੜਾ ਇਹ ਵਿਭਵ ਕੁਮਾਰ ਹੋ ਗਿਆ ਇਹ ਤੁਹਾਡਾ ਵਿਜੇਨੈਰ ਹੋ ਗਿਆ ਜਿਹੜੇ ਦਿੱਲੀੋਂ ਆ ਕੇ ਬੈਠੇ ਆ ਉਹਨਾਂ ਨੂੰ ਨਾਲ ਮੈਂਬਰ ਪਾ ਲਓ ਕਮਾਲ ਹੋ ਗਈ ਪੰਜਾਬ ਦੇ ਲੋਕੋ 2013 ਤੋਂ 2025 12 ਸਾਲ ਦੇ ਹੈਵ ਅਕਿਊਜ਼ਡ ਮੀ ਕੇ ਜੀਏ ਡਰੱਗ ਦੇ ਮਸਲੇ ਚ ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਿੱਟ ਤੋਂ ਡੀਜੀਪੀ ਤੇ ਹੋਮ ਸੈਕਟਰੀ ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ ਚ ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸੈਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ ਚ ਹੋਣੀ ਸੀ ਉਹਦੇ ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ ਉਹਨਾਂ ਨੇ ਵੀ ਤਸੱਲੀ ਕਰ ਲਈ ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ ਹਰ ਵੇਲੇ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ ਮਤਲਬ ਲੋਕ ਤਾਂ ਵੱਡੇ ਅਫਸਰਤ ਵੱਲ ਜਾਂਦੇ ਆ ਇਹ ਉੱਤੋਂ ਲੈ ਕੇ ਥੱਲੇ ਆ ਕੇ ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਹੈ ਤਾਂ ਸਿਆਸੀ ਕਰਨ ਹੈ ਇਹਦੇ 'ਚ ਹੈ ਕੁਛ ਨਹੀਂ ਐਸ ਰਾਹੁਲ ਸਾਹਿਬ ਦੀ ਬਣੀ ਜਿਸ ਕਰਨ ਦੀ ਬਣੀ ਆ ਬਾਕੀ ਜ਼ਿਕਰ ਹੋਇਆ ਬਲਰਾਜ ਸੌਂ ਦੀ ਬਣੀ ਮਤਲਬ ਕਿ ਦੀ ਕਿ ਦੀ ਐਡੀ ਸੀ ਪੀ ਚੀਨਾ ਸਾਹਿਬ ਦੀ ਬਣੀ ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਤੀ ਗਈ ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ ਅੱਜ ਇਹ वरुण ਸ਼ਰਮਾ ਨੂੰ ਹੈੱਡ ਲਾਤਾ ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ ਮਗਰ ਮੇਰੀ ਗੱਲ ਯਾਦ ਰੱਖਿਓ ਜਿਵੇਂ ਬਲਰਾਜ ਦੇ ਮਸਲੇ ਚ ਵੇ ਕੁਇਡ ਪ੍ਰੋ ਕੋ ਹੋਇਆ ਸੀ ਨਾ ਕੀ ਉਦੋਂ ਚੱਟੋ ਪਾਦਿਆ ਨੇ ਉਹਨੂੰ ਲਾਇਆ ਫਿਰ ਉਹਦੇ ਮੁੰਡੇ ਨੂੰ ਪ੍ਰੋਮੋਸ਼ਨ ਦਿੱਤੀ ਵਿਧਾਨ ਸਭਾ ਚ ਰੋਲਾ ਪਿਆ ਅੱਜ ਮੇਰੀ ਗੱਲ ਫੇਰ ਸੁਣ ਲਿਓ ਇਹ ਛੋਟੇ ਅਫਸਰਾਂਨ ਤੱਕ ਲਾ ਕੇ ਜਦੋਂ ਥੱਲੇ ਦੇ ਲੈਵਲ ਦੇ ਅਫਸਰਾਂ ਨੂੰ ਲਾਉਂਦੇ ਆ ਕਿਉਂ ਕਿ ਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ ਕੰਟਰੋਲ ਕਰਨਾ ਚਾਹੁੰਦਾ ਵੱਡੇ ਨਹੀਂ ਹੁੰਦੇ ਵੱਡੇ ਸਮਝਦਾਰ ਨੇ ਉਹਨਾਂ ਨੇ ਵਰਦੀਆਂ ਹੰਡਾਈਆਂ ਨੇ ਉਹਨਾਂ ਨੇ ਨੌਕਰੀ ਹੰਡਾਈ ਆ ਉਹਨਾਂ ਨੂੰ ਗੱਲ ਦੀ ਸਮਝ ਹੈ ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰਨ ਸ਼ਰਮਾ ਏਆਈਜੀ ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ ਉਹਨਾਂ ਇਹਨਾਂ ਨਾਲ ਸੌਦਾ ਹੋਊਗਾ ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ ਤੁਸੀਂ ਚਲਾਨ ਪੇਸ਼ ਕਰਦੇ ਮੈਂ ਤਾਂ ਆਪਕੈਨਾਂ ਧੰਨਵਾਦ ਭਾਈ ਝੂਠਾ ਸੱਚਾ ਹੀ ਕਰ ਦਿਓ ਕਰ ਦਿਓ ਇਹ 4 ਸਾਲ ਹੋ ਗਏ ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਿਆ ਜੀ 3 AG ਅਤਲਨੰਦਾ ਉਸ ਤੋਂ ਬਾਅਦ ਦਿਓਲ ਸਾਹਿਬ AG ਲੱਗੇ ਚੰਨੀ ਵੇਲੇ ਫਿਰ ਪਟਵਾਲੀਆ ਨੂੰ ਲਾਇਆ ਉਸ ਤੋਂ ਬਾਅਦ આજ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ ਜਦੋਂ ਦੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪਹਿਲਾਂ ਅਨਮੋਲ ਰਤਨ ਸਿੱਧੂ ਲਾਏ ਉਹਨਾਂ ਨੂੰ ਹਟਾਤਾ ਫਿਰ ਵਿਨੋਦ ਕਾ ਹਿਸਾਬ ਲਾਏ ਉਹਨਾਂ ਨੂੰ ਹਟਾਤਾ ਗੁਰਮਿੰਦਰ ਗੈਰੀ ਲਾਇਆ ਉਹਨਾਂ ਨੂੰ ਹਟਾਤਾ ਔਰ ਪਿਛਲੀ ਤਰੀਕ ਚ ਜੋ ਆਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਹੁਣ ਚੌਥਾ ਏਜੀ ਬੇਦੀ ਸਾਹਿਬ ਲਾਇਆ ਇਕੱਲਾ ਇਹ ਨਹੀਂ ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾਂ ਦਿਨਕਰ ਗੁਪਤਾ ਸਾਹਿਬ ਸਨ ਉਹਨਾਂ ਨੂੰ ਹਟਾ ਕੇ ਸੋਤਾ ਸਾਹਿਬ ਨੂੰ ਲਾਇਆ ਸੋਤਾ ਸਾਹਿਬ ਨੂੰ ਹਟਾ ਕੇ ਫਿਰ ਚਟੋਪਾਧਿਆ ਸਾਹਿਬ ਨੂੰ ਲਾਇਆ ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ यूपीएससी ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਆ ਕਿ ਇਹ ਬੰਦਾ ਡੀਜੀਪੀ ਲੈਣ ਦੇ ਲੱਗਣ ਦੇ ਲੈਕ ਹੀ ਨਹੀਂ ਇਸ ਲਈ ਮੇਰੇ ਵੀਰੋ ਅੱਜ ਵੀ ਇਹ ਸਾਰਾ ਡਰਾਮਾ ਇਸੇ ਲਈ ਹੋ ਰਿਹਾ ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ ਪਹਿਲਾਂ ਅਰਪ੍ਰੇ ਚੁਕਲਾ ਸਾਹਿਬ ਸਨ ਫਿਰ ਵਿਰਿੰਦਰ ਕੁਮਾਰ ਜੀ ਆਏ ਫਿਰ ਅਸਤਾਨਾ ਸਾਹਿਬ ਆਏ ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ ਇਹ ਗਲਤ ਹੈ ਔਰ ਉਸ ਤੋਂ ਬਾਅਦ ਚੰਦਰਸ਼ੇਖਰ ਸਾਹਿਬ ਨੂੰ ਲਾਇਆ ਅੱਜ ਵੀ ਹਾਲਾਤ ਉਹ ਬਣਿਆ ਕਿ ਵਿਜੀਲੈਂਸ ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ ਪਹਿਲਾਂ ਇਹਨਾਂ ਨੇ ờ ਵਿਰਿੰਦਰ ਕੁਮਾਰ ਜੀ ਸਨ ਉਹਨਾਂ ਨੇ ਨਾਕ ਕਰਤੀ ਉਸ ਤੋਂ ਬਾਅਦ ਨਗੇਸ਼ਵਰ ਜਰਾਓ ਜੀ ਨੂੰ ਲਾਇਆ ਜਿਹੜੇ ਬੜੇ ਆਨੈਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦੋ ਇਹ ਕਹਿੰਦਾ ਇਹ ਨਹੀਂ ਹੁੰਦੇ ਪਰਚੇ ਦਰਜ ਪਰਚੇ ਦਰਜ ਹੁੰਦੇ ਹਨ ਮੈਰਿਟ ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ ਔਰ ਫਿਰ ਹੁਣ ਲਾਤਾ ਜਾ ਕੇ ਐਸ ਪੀ ਐਸ ਪਰਮਾਰ ਕਿ ਕਾਰਨ ਕੀ ਹੈ ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਸਾਫ ਕਿ ਡਰੱਗ ਵਾਲੇ ਚ ਤਾਂ ਨਿਕਲਣਾ ਕੁਝ ਨਹੀਂ ਇਹਨੇ ਨਿਕਲ ਜਾਣਾ ਇਸ ਕੇਸ ਚ ਹੁਣ ਇਹਨਾਂ ਨੇ ਨਵੀਂ ਚਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ ਡਿਸਪਰੋਪੋਰਸ਼ਨੇਟ ਐਸੈਟ ਦਾ ਕੇਸ ਬਣਾਉਣਾ ਚਾਹੁੰਦੇ ਮੈਂ ਅੱਜ ਦੱਸ ਦਿਆਂ ਕੇਸ ਤਾਂ ਝੂਠੇ ਪਾਉਣੇ ਪਾਈ ਸਰਕਾਰਾਂ ਦਾ ਕੰਮ ਹੈ ਪੈ ਵੀ ਜਾਂਦੇ ਆ ਪਾ ਵੀ ਦਿੰਦੇ ਆ ਜਿਵੇਂ ਡਰੱਗ ਵਾਲੇ ਚ ਕੁਝ ਨਹੀਂ ਨਿਕਲਿਆ ਸੀ ਅੱਜ ਗਰੰਟੀ ਦੇ ਕਹਿਣਾ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹੀ ਨਾ ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ ਨਾ ਮੈਨੂੰ ਇਨਾ ਗੱਲਾਂ ਦਾ ਕੋਈ ਅਸਰ ਜਿਹੜਾ ਮਰਜੀ ਤੂੰ ਪਰਚਾ ਦੇ ਦੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ ਸਦਕੇ ਆਹ ਜਿਹੜਾ ਨਮਾ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਭਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਕਿ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਹਨਾਂ ਦੇ ਡਿਸਪਰੋਪੋਰਸ਼ਨੇਟ ਐਸੈਟ ਇਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੀ ਵੈਬ ਕੁਮਾਰ ਨੂੰ ਵੀ ਕਹਿ ਦੀ ਔਰ ਕਮਾਲ ਹੋ ਗਈ ਵੈਬ ਕੁਮਾਰ ਵਿਜੇ ਨੈਰ ਜਿਨ੍ਹਾਂ ਤੇ ਕਿਸੇ ਤੇ ਸੁਆਤੀ ਮਾਲੀਬਾਲ ਐਮਪੀ ਰਾਜ ਸਭਾ ਤੇ ਉਹਨਾਂ ਨੂੰ ਮਿਸਬੀਹਵ ਕਰਨ ਦਾ aarop ਹੋਵੇ ਕੋਰਟ ਨੇ ਕਿਹਾ ਹੋਵੇ ਕਿ ਇਹ ਦਿੱਲੀ ਸੈਕਟੇਰੀਅਟ ਜਾਂ ਸੀਐਮ ਆਫਸ ਵੜਨ ਨਹੀਂ ਸਕਦਾ ਉਹਨੂੰ ਪੰਜਾਬ ਦੇ ਸੀਐਮ ਆਫਸ ਤੇ ਸੈਕਟੇਰੀਅਟ ਤੇ ਵੜਨਿਆ ਵਿਜੇ ਨਹਿਰ ਜਿਹੜਾ ਸ਼ਰਾਬ ਦੇ ਕੋਟਾਲੇ ਚ 2 ਢਾਈ ਸਾਲ ਅੰਦਰ ਲੈ ਕੇ ਆਇਆ ਉਹ ਪੰਜਾਬ ਦੀ ਸਰਕਾਰ ਚਲਾ ਰਿਆ ਲਾਲੋ ਹਿਸਾਬ ਕਿੰਨਾ ਕੋਟਾਲਾਊਗਾ ਔਰ ਕੱਲ ਮੈਂ ਦੱਸਿਆ ਵੀ ਆ ਕਿ ਹੁਣ 25 ਬੰਦੇ ਦਿੱਲੀ ਦੇ ਵਕੀਲ ਲਿਆ ਕੇ ਪੰਜਾਬ ਦੇ ਵਕੀਲਾਂ ਨੂੰ ਹਟਾ ਕੇ 25 ਤੋਂ 50 ਤਨਖਾਹ ਦਿੱਤੀ ਜਾਊਗੀ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਕਿਉਂਕਿ ਦਿੱਲੀ ਚੋਂ ਮਨੀਸ਼ ਸੁਸੋਧਿਆ ਜੈਨ ਅਰਵਿੰਦ ਕੇਜਰੀਵਾਲ ਦਾ ਕੇਸ ਲੜਦੇ ਕੀ ਇਹ ਪੋਲਿਟਿਕਸ ਰਹਿ ਗਈ ਕੀ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਦੇ ਸੰਜੀਦਾ ਰਹਿਣਗੇ ਕੀ ਉਹ ਪੰਜਾਬ ਦੀ ਲੜਾਈ ਕਦੇ ਲੜ ਸਕਣਗੇ ਇਸ ਲਈ ਮੇਰੇ ਵੀਰੋ ਇਹ ਓਵਰ ਆਲ ਵਿਊ ਆ ਮੈਂ ਅੱਜ ਦਿੱਤਾ ਜਰੂਰ ਸਮਝ ਲਿਓ ਔਰ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਠੋਕ ਵਜਾ ਕੇ ਭਗਵੰਤ ਮਾਨਾ ਤੇਰੇ ਖਿਲਾਫ ਲੜਾਂਗੇ ਇਹ ਜਿਹੜੀਆਂ ਤੇਰੀਆਂ ਚਾਲਾਂ ਨੇ ਔਰ ਮੈਂ ਫੇਰ ਤੈਨੂੰ ਕਹਿੰਦੇ ਸਿੱਟ ਦਾ ਚੇਅਰਮੈਨ ਤੂੰ ਬਣ ਜਾ ਅਨਾਲ ਆਪਦੇ ਆ ਪਾਲਾ ਘੂਰ ਅਲੀ ਬਾਬਾ 40 ਚੋਰ ਤੇ ਫੇਰ ਸਿੱਧੇ-ਸਿੱਧੇ ਚਲਾਨ ਪੇਸ਼ ਕਰਦੇ ਹਾਂ ਬੜੀਆਂ ਅਚਰਾਰਤਾਂ ਚੱਲਦੀਆਂ ਨੇ ਲੜਾਈ ਲੜਨ ਦਾ ਸਮਾਂ ਠੋਕ ਕੇ ਲੜਾਂਗੇ ਗੁਰੂ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ ਅੰਗ ਸੰਗ ਸਹਾਈ ਹੋਣ ਲੋਕਾਂ ਦਾ ਪਿਆਰ ਲੋਕਾਂ ਦਾ ਅਸ਼ੀਰਵਾਦ ਲੋਕਾਂ ਦੀਆਂ ਦੁਆਵਾਂ ਮਰਦਾਸਾ ਨਾਲ ਹੋਣ ਇਹਦੇ ਚੋਂ ਵੀ ਜਿੱਤ ਕੇ ਆਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ